ਪੁੱਤਾਂ ਵਾਂਗ ਪਾਲੀ ਫਸਲ ਨੂੰ ਲੱਗੀ ਭਿਆਨਕ ਅੱਗ। ਪੰਜਾਹ ਏਕੜ ਕਣਕ ਦੀ ਫਸਲ ਸੜ ਕੇ ਹੋਈ ਸੁਆਹ। ਠੇਕੇ ਤੇ ਜ਼ਮੀਨ ਲੈ ਕੇ ਕਰਦੇ ਸੀ ਖੇਤੀ। ਮਾਨਸਾ ਜ਼ਿਲ੍ਹੇ ਦੇ ਪਿੰਡ ਭੈਣੀ ਬਾਗਾ ਦੇ ਵਿੱਚ ਪੰਜਾਹ ਏਕੜ ਦੇ ਕਰੀਬ ਕਣਕ ਦੀ ਫਸਲ ਨੂੰ ਅੱਗ ਲੱਗਣ ਕਾਰਨ ਕਿਸਾਨਾਂ ਦਾ ਵੱਡਾ ਨੁਕਸਾਨ ਹੋਇਆ ਹੈ। ਕਿਸਾਨਾਂ ਨੇ ਦੱਸਿਆ ਕਿ ਸ਼ਾਰਟ ਸਰਕਟ ਦੇ ਨਾਲ ਅੱਗ ਲੱਗੀ ਹੈ, ਜਿਸ ਕਾਰਨ ਕਿਸਾਨਾਂ ਦੀ ਪੰਜਾਹ ਏਕੜ ਦੇ ਕਰੀਬ ਕਣਕ ਦੀ ਫਸਲ ਸੜ ਕੇ ਸੁਆਹ ਹੋ ਗਈ ਹੈ। ਉਹਨਾਂ ਦੱਸਿਆ ਕਿ ਬਹੁਤੇ ਕਿਸਾਨਾਂ ਨੇ ਤਾਂ ਠੇਕੇ ਤੇ ਜ਼ਮੀਨ ਲੈ ਕੇ ਕਣਕ ਦੀ ਬਿਜਾਈ ਕੀਤੀ ਸੀ। ਉਹਨਾਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਤੁਰੰਤ ਖੇਤਾਂ ਦੇ ਵਿੱਚ ਗਿਰਦਾਵਰੀਆਂ ਕਰਵਾ ਕੇ ਕਿਸਾਨਾਂ ਨੂੰ ਸਰਕਾਰ ਮੁਆਵਜ਼ਾ ਦੇਵੇ। ਤੁਹਾਨੂੰ ਫੇਰ ਤੋਂ ਦੱਸ ਦਈਏ ਕਿ ਪੁੱਤਾਂ ਵਾਂਗ ਪਾਲੀ ਕਿਸਾਨ ਦੀ ਫਸਲ ਨੂੰ ਜਿਹੜੀ ਹੈ ਭਿਆਨਕ ਅੱਗ ਲੱਗ ਗਈ ਹੈ ਤੇ ਪੰਜਾਹ ਏਕੜ ਦੇ ਕਰੀਬ ਕਣਕ ਦੀ ਫਸਲ ਸੜ ਕੇ ਸੁਆਹ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਕਿਸਾਨਾਂ ਵੱਲੋਂ ਠੇਕੇ ਤੇ ਜ਼ਮੀਨ ਲੈ ਕੇ ਖੇਤੀ ਕੀਤੀ ਜਾ ਰਹੀ ਸੀ ਕਿ ਅਚਾਨਕ ਖੇਤ ਦੇ ਵਿੱਚ ਅੱਗ ਲੱਗ ਗਈ ਤੇ ਅੱਗ ਲੱਗਣ ਦੇ ਕਾਰਨ ਜਿਹੜਾ ਹੈ ਲੱਖਾਂ ਦਾ ਨੁਕਸਾਨ ਹੋਇਆ।
ਅੱਜ ਜਿਹੜਾ ਭੈਣੀ ਬਾਗੇ ਦੇ ਵਿੱਚ, ਮਾਨਸਾ ਜ਼ਿਲ੍ਹੇ ਦੇ ਵਿੱਚ ਹਵਾ ਵੀ ਬਹੁਤ ਤੇਜ਼ ਸੀਗੀ ਤੇ ਅੱਗ ਦਾ ਵੀ ਜਿਹੜਾ ਕਹਿ ਦਈਏ ਵੀ ਜ਼ਿਆਦੇ ਬਾਹਰ ਜ਼ਿਆਦੇ ਹੋ ਗਿਆ। ਬਹੁਤ ਸਾਰੇ ਚਾਲੀ ਪੰਜਾਹ ਏਕੜ ਕਣਕ ਖੜੀ ਸੀ ਜਿਹਨੂੰ ਅੱਗ ਲਾ ਕੇ, ਦੁੱਖ ਦੀ ਗੱਲ ਹੈ। ਤੇ ਨਾਲ ਹੀ ਜਿਹੜੇ ਟਰੈਕਟਰ ਬੁਝਾਉਂਦੇ ਸੀ, ਦੋ ਤਿੰਨ ਟਰੈਕਟਰਾਂ ਨੂੰ ਵੀ ਜਿਹੜਾ ਸੇਕ ਲੱਗ ਚੁੱਕਿਆ। ਪਿੰਡ ਨੇ ਆ ਕੇ ਮਸਾਂ ਕਾਬੂ ਪਾਈ ਅੱਗ, ਤੇ ਜਦੋਂ ਨੂੰ ਫਾਇਰ ਗੇਟਾਂ ਆਉਂਦੀਆਂ ਇਹਨਾਂ ਦੀਆਂ, ਕਿਉਂਕਿ ਅਸੀਂ ਪਹਿਲਾਂ ਵੀ ਮੰਗ ਕਰੀ ਹੈ, ਡੀਸੀ ਸਾਹਿਬ ਨਾਲ ਗੱਲ ਕਰੀਏ, ਫਾਇਰ ਗੇਟਾਂ ਪਿੰਡਾਂ ਦੇ ਵਿਚਾਲੇ ਜਿਵੇਂ ਕੈਂਚੀਆਂ ਜਾਂ ਕੋਈ ਬਰਨਾਲਾ ਰੋਡ ਤੇ ਸੜਕਾਂ ਜਾਂਦੀਆਂ ਉੱਥੇ ਚਾਹੀਦੀਆਂ ਨੇ। ਹੁਣ ਦੋ ਫਾਇਰ ਗੇਟਾਂ ਆ ਗਈਆਂ, ਪਹਿਲਾਂ ਤਾਂ ਸਾਹਿਬ ਪਾਣੀ ਦੇ ਵਿੱਚ ਡੁੱਬ ਗਈ ਆ, ਦੂਜੀ ਆਉਂਦੀ ਆਉਂਦੀ ਜਿਹੜਾ ਕਾਫੀ ਨੁਕਸਾਨ ਕਣਕ ਦਾ ਹੋ ਗਿਆ। ਜੇਕਰ ਲਵੇ ਹੋਣ, ਅੱਡਿਆਂ ਤੇ ਹੋਣ, ਫਿਰਨੀਆਂ ਤੇ ਹੋਣ, ਪਿੰਡਾਂ ਦੀਆਂ ਤੇ ਸ਼ਹਿਰ ਤੋਂ ਬਾਹਰ ਕੱਢ ਕੇ ਖੜਾਈਆਂ ਹੋਣ, ਇੱਕ ਅੱਧੀ ਸ਼ਹਿਰ ਦੇ ਵਿੱਚ ਰੱਖੀ ਹੋਵੇ ਤਾਂ ਹੋ ਸਕਦਾ ਐਡਾ ਨੁਕਸਾਨ ਹੋਵੇ। ਇੱਥੋਂ ਦੇ ਪ੍ਰਸ਼ਾਸਨ ਦੀ ਵੀ ਅਣਗਹਿਲੀ ਹੈ ਤੇ ਜਿਹੜੇ ਮਸ਼ੀਨਾਂ ਚਲਾਉਂਦੇ ਆ ਬਾਈ, ਕਿਉਂਕਿ ਉਹ ਬਥੇਰਾ ਗੌਰ ਰੱਖਦਾ, ਜਿਹੜਾ ਪਾਣੀ ਤਾਂ ਨਹੀਂ ਰੱਖਦੇ ਆ, ਪਰ ਜਦੋਂ ਬੇਵਸੀ ਗੱਲ ਹੋ ਜਾਂਦੀ ਹੈ ਉਦੋਂ ਐਡਾ ਵੱਡਾ ਨੁਕਸਾਨ ਹੁੰਦਾ ਸੀ। ਕਹਿੰਦੇ ਆ ਵੀ ਜਿਹੜੇ ਗਰੀਬਾਂ ਨੇ, ਕਿਸਾਨਾਂ ਨੇ ਠੇਕੇ ਤੇ ਲੈਤਾ ਸੀ ਵਾਹਣ ਬਹੁਤ ਸਾਰੇ ਸਨ ਤੇ ਬਹੁਤ ਸਾਰੇ ਕਿਸਾਨ ਛੋਟੇ ਆ ਜਿਨ੍ਹਾਂ ਦਾ ਕਿੱਲਾ ਦੋ ਦੋ ਕਿੱਲੇ ਸੀ ਮੱਚ ਗਏ, ਉਹਨਾਂ ਨੂੰ ਸਰਕਾਰ ਫੌਰੀ ਤੌਰ ਤੇ ਗਰਦੌਰੀਆਂ ਕਰਾ ਕੇ ਮੁਆਵਜ਼ਾ ਦੇਵੇ, ਫਿਰ ਕਿਸਾਨਾਂ ਦੇ ਖੁਦਕਸ਼ੀਆਂ ਰੋਕਣਗੀਆਂ। ਤੇ ਨਹੀਂ ਤਾਂ ਫਿਰ ਜਿਵੇਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਤੋਂ ਇਹ ਸਰਕਾਰ ਘੱਟ ਨਹੀਂ ਹੈਗੀ, ਕਿਉਂਕਿ ਹਜੇ ਤੱਕ ਕੋਈ ਮੁਆਵਜ਼ਾ ਨਹੀਂ ਦਿੱਤਾ ਕਿਸਾਨਾਂ ਨੂੰ। ਬਹੁਤ ਸਾਰੇ ਥਾਂ ਅੱਗ ਲੱਗ ਗਈ, ਜਿਹੜਾ ਭੈਣੀ ਵਾਧੇ 'ਚ ਨੁਕਸਾਨ ਹੋਇਆ, ਫੌਰੀ ਤੌਰ ਤੇ ਗਰਦੌਰੀਆਂ ਕਰਕੇ ਮੁਆਵਜ਼ਾ ਦੇਣ, ਨਹੀਂ ਫਿਰ ਅਸੀਂ ਪਿੰਡ ਕੰਨੀਓਂ ਸੰਘਰਸ਼ ਵਿੱਢਣ ਲਈ ਮਜਬੂਰ ਹੋਵਾਂਗੇ।
ਉਧਰੋਂ ਸ਼ਾਰਟ ਲੱਗਾ ਜੀ ਤਾਰਾਂ ਦਾ, ਮੈਨੂੰ ਲੱਗਦਾ ਜੀ ਪੰਜਾਹ ਕਿੱਲਿਆਂ ਦੇ ਕਰੀਬ ਕਣਕ ਨੁਕਸਾਨ ਹੋ ਗਿਆ ਜੀ ਕਿਸਾਨਾਂ ਦਾ। ਤੇ ਕੰਟਰੋਲ ਮਸਾਂ ਕਰੀ ਆ ਜੀ, ਮੌਕੇ ਤੇ ਕੋਈ ਪਾਣੀ ਧਾਣੀ ਨਹੀਂ ਆਇਆ। ਆਹ ਟਰੈਕਟਰ ਅੱਗ ਦੇ ਵਿੱਚ ਵਾੜ ਵਾੜ ਜੀ, ਆਪਣੇ ਪਿੰਡ ਸਾਰਾ ਪਿੰਡ ਨੇ ਏਕਾ ਕਰਿਆ ਜੀ, ਬੁਝਾ ਲਈ ਜੀ, ਕੰਟਰੋਲ ਕਰ ਲਿਆ। ਆਪਾਂ ਸਰਕਾਰਾਂ ਨੂੰ ਐ ਕਹਿਣਾ ਚਾਹੁੰਦੇ ਆ ਜੀ, ਆਸਾਂ ਹੁੰਦੀਆਂ ਹਰੇਕ ਬੰਦੇ ਦੀਆਂ ਵੀ ਆਪਾਂ ਕੁੜੀ ਦਾ ਵਿਆਹ ਕਰਨਾ, ਇੱਥੋਂ ਕਰਜ਼ਾ ਐ ਲਾਉਣਾ ਐ ਲਾਉਣਾ, ਵੀ ਕੁਛ ਕਾਰਵਾਈ ਕਰਨ ਉਹ, ਕੁਛ ਨਾ ਕੁਛ ਦੇਣ ਕਿਸਾਨਾਂ ਨੂੰ। ਤੇ ਨਹੀਂ ਆਪਣਾ ਕਦੋਂ ਪਰਾਲੀ ਝੋਨੇ ਨੂੰ ਅੱਗ ਲਾਉਣੇ ਨੇ ਉਦੋਂ ਦਿੰਦੇ ਆ, ਉਦੋਂ ਅਸੀਂ ਮਾਂਗਰ ਪਵਾਂਗੇ ਇਹਨਾਂ ਦੇ।
ਜੇ ਉਦੋਂ ਕੋਈ ਮੁਲਾਜ਼ਮ ਆਉਣਗੇ, ਉਦੋਂ ਇਹਨਾਂ ਨੂੰ ਕੁੱਟਾਂਗੇ ਅਸੀਂ। ਸਾਡਾ ਚੈਲੰਜ ਆ, ਸਾਰੇ ਪਿੰਡਾਂ ਵਾਲਿਆਂ ਦਾ ਏਕਾ ਕਰਾਂਗੇ ਅਸੀਂ। ਹੁਣ ਹੁਣ ਕੋਈ ਨਹੀਂ ਆਉਂਦਾ, ਕਿੱਥੇ ਗੇੜਾ ਮਾਰੇ ਆ ਹੋ ਗਈ, ਉੱਥੇ ਨਹੀਂ ਗਿਆ ਕੋਈ ਵੀ। ਕੋਈ ਉਹਨਾਂ ਨੂੰ ਹੌਸਲਾ ਦੇ ਦਈਏ ਵੀ ਤੁਹਾਨੂੰ ਪੈਸੇ ਦੇਵਾਂਗੇ ਜੀ, ਘਾਟਾ ਵਾਧਾ ਪੂਰਾ ਕਰਾਂਗੇ, ਨਾ ਕੋਈ ਉਰੇ ਪਹੁੰਚਿਆ ਜੀ।
Chardikla time tv ਦੇ ਲਈ ਮਾਨਸਾ ਤੋਂ ਭਗਵੰਤ ਚਹਿਲ ਦੀ ਵਿਸ਼ੇਸ਼ ਰਿਪੋਰਟ।
ਸਬਸਕ੍ਰਾਈਬ ਕਰੋ Chardikla time tv ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard, find authentic Indian cuisine, or scan Q R code to contact us. Pizza Twist, taste with twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us.
Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.